ਜੰਮੂ ਕਸ਼ਮੀਰ ਦੇ ਨੌਗਾਮ ਪੁਲਿਸ ਸਟੇਸ਼ਨ ਵਿੱਚ ਸ਼ੁੱਕਰਵਾਰ ਰਾਤ ਇੱਕ ਤਬਾਹੀ ਮਚਾਉਂਦਾ ਧਮਾਕਾ ਹੋਇਆ, ਜਿਸ ਨੇ ਪੂਰੇ ਇਲਾਕੇ ਨੂੰ ਦਹਿਲਾ ਦਿੱਤਾ। ਦੇਖਦੇ ਹੀ ਦੇਖਦੇ ਚਾਰ ਪਾਸੇ ਲਾਸ਼ਾਂ ਬਿਖਰ ਗਈਆਂ। ਮਿਲੀ ਜਾਣਕਾਰੀ ਮੁਤਾਬਕ ਇਸ ਬਲਾਸਟ ਵਿੱਚ ਨੌਂ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ, ਜਦਕਿ ਇੱਕ ਦਰਜਨ ਤੋਂ ਵੀ ਵੱਧ ਲੋਕ ਜ਼ਖਮੀ ਹਨ। ਸ਼ੁੱਕਰਵਾਰ ਰਾਤ ਤਕਰੀਬਨ ਗਿਆਰਾਂ ਵੱਜ ਕੇ ਬਾਈ ਮਿੰਟ ਤੇ ਇਹ ਧਮਾਕਾ ਹੋਇਆ। ਕਈਆਂ ਦੀਆਂ ਲਾਸ਼ਾਂ ਦੇ ਟੁਕੜੇ ਦੋ ਸੌ ਮੀਟਰ ਦੂਰ ਤੱਕ ਮਿਲੇ ਹਨ। ਅਧਿਕਾਰੀਆਂ ਦਾ ਕਹਿਣਾ ਹੈ ਕਿ ਧਮਾਕਾ ਉਸ ਵੇਲੇ ਹੋਇਆ ਜਦੋਂ ਪੁਲਿਸ ਵਾਈਟ ਕਾਲਰ ਅੱਤਵਾਦੀ ਮੋਡਿਊਲ ਮਾਮਲੇ ਵਿੱਚ ਜ਼ਬਤ ਕੀਤੇ ਵਿਸਫੋਟਕ ਦੇ ਸੈਂਪਲ ਚੈੱਕ ਕਰ ਰਹੀ ਸੀ। ਹਾਲਾਂਕਿ ਇਹ ਸਪਸ਼ਟ ਨਹੀਂ ਕਿ ਕੀ ਪੁਲਿਸ ਸਟੇਸ਼ਨ ਵਿੱਚ ਪੂਰੇ ਤਿੰਨ ਸੌ ਸੱਠ ਕਿਲੋ ਵਿਸਫੋਟਕ ਮੌਜੂਦ ਸੀ ਜਾਂ ਸਿਰਫ ਇਸ ਦਾ ਕੁਝ ਹਿੱਸਾ ਲਿਆਂਦਾ ਗਿਆ ਸੀ। ਇਹ ਸਾਰਾ ਵਿਸਫੋਟਕ ਹਰਿਆਣਾ ਦੇ ਫਰੀਦਾਬਾਦ ਵਿੱਚ ਡਾਕਟਰ ਮੁਜ਼ੰਮਿਲ ਗਨਈ ਦੇ ਕਿਰਾਏ ਦੇ ਘਰ ਤੋਂ ਜ਼ਬਤ ਕੀਤਾ ਗਿਆ ਸੀ। ਗਨਈ ਨੂੰ ਪਹਿਲਾਂ ਹੀ ਦਿੱਲੀ ਬਲਾਸਟ ਕੇਸ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਯਾਦ ਰਹੇ ਕਿ ਦਸ ਨਵ ਨਵੰਬਰ ਨੂੰ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਕਾਰ ਬਲਾਸਟ ਵਿੱਚ ਤੇਰਾਂ ਲੋਕਾਂ ਦੀ ਮੌਤ ਹੋ ਗਈ ਸੀ। ਇੱਥੇ ਉਨੱਤੀ ਜ਼ਖਮੀਆਂ ਵਿੱਚੋਂ ਬਹੁਤੇ ਪੁਲਿਸ ਕਰਮਚਾਰੀ ਹਨ, ਜਿਨ੍ਹਾਂ ਦਾ ਇਲਾਜ ਬਾਨਵੇਂ ਆਰਮੀ ਬੇਸ ਹਸਪਤਾਲ ਅਤੇ S K I M S Soura ਵਿੱਚ ਜਾਰੀ ਹੈ।
ਤਕਰੀਬਨ ਸਾਢੇ ਕਾ ਬਜੇ।
ये कितना जोरदार
ਤੁਹਾਡੇ ਛੁਆ ਘਰ ਕਿਆ ਨੁਕਸਾਨ ਹੋ, ਕਿਆ ਤਮਿ ਵਿਜ਼ ਕਿਆ ਬਾਸਿਓ ਤੇ ਕਿਆ?
ਮੇ ਬਾਸਿਓ ਯਾਦ ਛੁ ਬਿਨੁਲ ਵਹਾਂ ਪੇ ਵਾਈਬ੍ਰੇਸ਼ਨ ਬਾਸੇ ਜ਼ਬਰਦਸਤ ਕਿ ਮਤਲਬ ਮਕਾਨ ਮਾ ਪੇ ਪੱਥਰ ਇਸ ਮਾ ਗਸੁਨ ਸ਼ਾਇਦ ਅਤ ਤਲ। ਮਤਲਬ ਅਸ ਕਰੋ ਬਚਨਚ ਕੋਸ਼ਿਸ਼।
ਪਤ ਯੇਲہِ تُہۍ ਨੈਬਰ ਦਰਾਯੋ ਤੱਤہِ ਕਿਆ ਵੁਚੁ?
ਦਚਿਨ ਖਬਰ ਵੁਚ ਅਸ ਅਫਰਾ ਤਫਰੀ, ਨਾਰ ਓਸ ਜ਼ਬਰਦਸਤ। ਆਂਗਨہٕ ਨੈਬਰ ਦਰਾय ਅਸ ਥਾਨਸ ਨਾਰ ਜ਼ਬਰਦਸਤ। ਅਸ ਖਬਰ ਨਾਰ ਮਾ ਫੈਲਿਓ ਤਾਮਤ। ਅਸ ਕਰ ਬਚਾਵਚੀ ਕੋਸ਼ਿਸ਼।
Star News Punjabi TV ਲਈ ਸ਼੍ਰੀਨਗਰ ਤੋਂ ਬਰਜੇਸ਼ ਕੁਮਾਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.